ਹੋਰ ਸਰ, ਠੀਕ ਹੋ? Good morning sir. Good morning madam ਜੀ। ਹੈ ਮੈਡਮ, ਤੁਸੀਂ ਵੀ ਸੁਣੋ। 39 ਸਾਲ ਦੀ ਉਮਰ ਹੈ ਜੀ ਮੇਰੀ। ਸਵੇਰੇ 5 ਵਜੇ ਉੱਠਦਾ ਮੈਂ, 2 ਕਿਲੋਮੀਟਰ ਸੈਰ ਕਰਕੇ ਆਉਣਾ ਤੇ 50 ਡੰਡ ਮਾਰਦਾ, 100 ਉੱਠ ਬੈਠਕ ਮਾਰਦਾ। ਆ ਪੱਟ ਦੇਖ ਲਓ, ਫੁੱਲੇ ਪਏ ਨੇ। ਫਿੱਟ, ਮੈਂ ਕਹਿਣਾ ਪੂਰਾ ਫਿੱਟ ਆ ਜੀ ਮੈਂ। ਅੱਜ ਕੱਲ ਦੇ ਬੱਚਿਆਂ ਤੋਂ ਆਪਣੇ ਵਰਗੀ ਰੀਸ ਹੀ ਨਹੀਂ ਹੁੰਦੀ। ਇਹਨਾਂ ਤੋਂ ਤਾਂ ਆ ਕੁੜੀਆਂ ਵਾਂਗਰ ਫਿਰਾ ਲਓ ਜਿੰਨਾ ਮਰਜ਼ੀ, ਇਹ ਕਿੱਥੇ ਜੀ ਗਰਾਊਂਡ ਦੇ ਵਿੱਚ 10 ਚੱਕਰ ਲਾ ਲੈਣਗੇ, ਇਹ ਹੰਭ ਜਾਂਦੇ ਨੇਗੇ। ਜਦੋਂ ਮੈਂ ਆਪਣੀ ਜਵਾਨੀ 'ਚ ਹੁੰਦਾ ਸੀ ਨਾ, ਮੇਰਾ ਪਾਪਾ ਮੈਨੂੰ 3 ਵਜੇ ਠਾ ਦਿੰਦਾ ਹੁੰਦਾ ਸੀ ਵੀ ਜਾ ਮੱਝਾਂ ਦੇ ਪੱਠੇ ਵੱਢ ਕੇ ਲੈ ਕੇ ਆ। ਨਾਲ ਮੈਂ ਪੱਠੇ ਵੱਢ ਕੇ ਲਿਆਉਂਦਾ ਜੀ। ਪੱਠੇ ਵੱਢ ਕੇ ਲਿਆ ਕੇ ਉਹਨਾਂ ਨੂੰ ਟੁਕ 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 ਕਰਕੇ ਮੱਝਾਂ ਨੂੰ ਪਾ ਕੇ ਧਾਰਾਂ ਚੋ ਕੇ ਤੇ ਮੈਂ 7 ਵਜੇ ਸਕੂਲ ਨੂੰ ਵਗ ਜਾਂਦਾ ਹੁੰਦਾ ਸੀ। ਤੇ ਮੈਂ ਜੀ ਸਕੂਲ ਤੋਂ ਘਰ ਤੱਕ ਭੱਜ ਕੇ ਆਉਂਦਾ ਤੇ ਘਰ ਤੋਂ ਸਕੂਲ ਤੱਕ ਭੱਜ ਕੇ ਜਾਂਦਾ। ਮੈਂ ਸਿਹਤ ਦਾ ਬਹੁਤ ਪੱਕਾ ਸੀ, ਮੈਂ ਕਿਸੇ ਤੋਂ ਲਿਫਟ ਨਹੀਂ ਸੀ ਲੈਂਦਾ। ਨਾਲੇ ਮੈਂ ਸੋਚਦਾ ਹੁੰਦਾ ਸੀ ਕਿ ਨਾਲੇ ਮੇਰੀ ਕਸਰਤ ਹੋ ਜੂ ਔਰ ਨਾਲੇ ਮੇਰੀ ਪੜ੍ਹਾਈ ਹੋ ਜੂ। ਬਹੁਤ ਸਟਰਗਲ ਕੀਤਾ ਜੀ, ਬਹੁਤ ਸਟਰਗਲ। ਅੱਜ ਕੱਲ ਦੇ ਬੱਚੇ ਮੈਡਮ ਕਿੱਥੇ ਸਟਰਗਲ ਕਰ ਲੈਣਗੇ? ਬਾਥਰੂਮ ਕਰਨ ਵੀ ਮੋਟਰਸਾਈਕਲ ਤੇ ਜਾਂਦੇ ਨੇ, ਗੱਡੀਆਂ ਭਾਲਦੇ ਨੇ। ਹੋਰ ਸੁਣੋ, ਗੱਡੀਆਂ ਇੱਥੋਂ ਤੋਂ ਉੱਥੇ ਤੱਕ ਡਿੰਗੜੀ ਪੱਟ ਕੇ ਰਾਜੀ ਤੇ ਇਹਨਾਂ ਦੇ ਢਿੱਡ ਨਿਕਲੇ ਪਏ ਨੇ। ਆਹ ਦੇਖੋ, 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 ਮੇਰਾ ਢਿੱਡ ਪੂਰਾ ਫਿੱਟ ਪਿਆ ਜੀ। ਆਹ ਪਰਸੋਂ ਚੌਥੇ ਮੈਂ ਸਾਲੇ ਦਾ ਵਿਆਹ ਅਟੈਂਡ ਕਰਕੇ ਆਇਆ, ਮਠਿਆਈ ਨੂੰ ਹੱਥ ਨਹੀਂ ਲਾਇਆ। ਇਸ਼ਾਰਿਆਂ ਨਾਲ ਸਮਝਾ ਦਿੰਦੀ ਸੀ ਵੀ ਸਰ ਜੀ ਆਹ ਨਹੀਂ ਖਾਣਾ, ਆਪਾਂ ਵੀ ਉਹਦਾ ਮਾਣ ਪੂਰਾ ਰੱਖਦੇ। ਕੋਈ ਚੀਜ਼ ਨਹੀਂ ਖਾਧੀ ਸਰ ਮੈਂ ਮਿੱਠੇ ਦੀ, ਨਾ, ਨਾ, ਨਾ। ਵੈਸ਼ਨੂੰ ਆ ਮੈਂ ਪੂਰਾ, ਨਾ ਆਂਡਾ ਨਾ ਮੀਟ, ਸ਼ਰਾਬ ਤਾਂ ਜਮਾ ਹੀ ਦੂਰ। ਸਰ, ਰੋਟੀ, ਦਾਲ, ਫੁਲਕਾ, ਬਸ ਏਦੂੰ ਉੱਪਰ ਕੁਛ ਨਹੀਂ। ਹਾਂ ਸੱਚ, ਤੁਹਾਡਾ ਮੂੰਹ ਮਿੱਠਾ ਤਾਂ ਮੈਂ ਕਰਾਉਣਾ ਹੀ ਭੁੱਲ ਗਿਆ। ਆ ਵਾਈਫ ਨੇ ਭੇਜੇ ਸੀ ਲੱਡੂ, ਕਹਿ ਰਹੇ ਸੀਗੇ ਸਾਰਿਆਂ ਨੂੰ ਮੂੰਹ ਮਿੱਠਾ ਕਰਾ ਦੇ। ਚਲੋ ਸਰ, ਨਹੀਂ ਸਰ, ਮੈਂ ਵੈਸੇ ਮਿੱਠਾ ਖਾਣ ਪਰਹੇਜ਼ ਕਰਦਾ, ਪਰ ਮੈਂ ਥੋੜਾ ਥੋੜਾ ਕਦੀ ਕਦੀ ਖਾ ਲੈਣਾ। ਆ ਲਓ ਸਰ, ਆ ਲਓ, ਤੁਸੀਂ ਵੀ ਲਓ। ਆ ਲਓ ਮੈਡਮ, ਲਓ, ਲਓ ਮੈਡਮ, ਤੁਸੀਂ ਲੈ ਲਓ। ਤੁਸੀਂ ਤਾਂ ਜਮਾ ਮੇਰੇ ਸਾਲੀਆਂ ਵਰਗੇ।
ਅਰੇ ਨਹੀਂ ਸਰ।
ਆ ਲਓ ਸਰ, ਤੁਸੀਂ ਵੀ ਲਓ। ਹਾਂਜੀ, ਲੈ ਲਓ, ਲੈ ਲਓ, ਹੋਰ ਲੈ ਲਓ।
ਤੁਸੀਂ ਆਪ ਤੇ ਖਾਂਦੇ ਨਹੀਂ ਸਰ।
ਮੈਂ ਨਹੀਂ ਖਾਂਦਾ, ਇਹ ਤੁਹਾਡੇ ਵਾਸਤੇ ਲੈ ਕੇ ਆਇਆ ਸੀ। ਆ ਲੈ। ਹੈਲੋ ਮਿਸਟਰ, ਆ ਲੈ, ਬੱਚਿਆਂ 'ਚ ਵੰਡ ਦੀਂ। ਲੈ ਲੈ। ਸਰ, ਨੋਟਿਸ ਬੋਰਡ ਤੇ ਜੀ ਮੇਰਾ ਦੇਖਿਓ ਸਬਜੈਕਟ ਲੱਗਿਆ ਹੋਇਆ ਜੀ, ਪਰ ਸਰ ਉਹ ਤੇ ਮੇਰਾ ਰੋਲ ਨੰਬਰ ਨਹੀਂ ਲੱਗਿਆ ਹੋਇਆ ਜੀ। ਸਰ ਮੇਰਾ ਪੇਪਰ ਹੈ ਜੀ, ਟਾਈਮ ਵੀ ਥੋੜਾ ਜੀ, ਸਰ ਮੈਨੂੰ ਚੈੱਕ ਕਰਕੇ ਦੱਸਿਓ ਜੀ ਵੀ ਮੇਰਾ ਰੋਲ ਨੰਬਰ ਕਿਉਂ ਨਹੀਂ ਲੱਗਿਆ ਹੋਇਆ ਜੀ। ਕੀ ਨਾਮ ਹੈ ਬੇਟਾ ਤੇਰਾ?
ਨਵਜੋਤ ਸਰ।
First year? ਹਾਂਜੀ। ਪੇਪਰ ਹੈ ਤੇਰਾ ਅੱਜ? ਹਾਂਜੀ। ਰੋਲ ਨੰਬਰ ਲੱਗਿਆ ਹੋਇਆ? ਹਾਂਜੀ। ਨਹੀਂ, ਰੋਲ ਨੰਬਰ ਨਹੀਂ ਲੱਗਿਆ ਹੋਇਆ। ਸਬਜੈਕਟ ਕਿਹੜਾ? ਸਰ ਮੇਰਾ ਸਾਈਕੋਲੋਜੀ ਦਾ ਪੇਪਰ ਹੈ ਜੀ। ਕਾਹਦਾ ਸਬਜੈਕਟ ਦਾ ਪੇਪਰ ਹੈ ਤੇਰਾ? ਮੇਰਾ ਸਾਈਕੋਲੋਜੀ। ਸਾਈਕੋਲੋਜੀ। ਅੱਛਾ ਬੇਟਾ, ਤੇਰੇ ਪਲੱਸ 2 ਚ ਕਿੰਨੇ ਨੰਬਰ ਸੀ? ਸਰ ਮੇਰੇ ਪਲੱਸ 2 ਚ 75% ਜੀ। ਅੱਛਾ, ਅੱਛਾ। ਵੈਸੇ ਬੇਟੇ, ਉਰੇ ਆ ਬੱਚੇ, ਉਰੇ ਆ। ਇੱਧਰ ਦੀ ਆ, ਇੱਧਰ, ਇੱਧਰ ਦੀ ਆ। ਹਾਂ, ਹਾਂ ਸਰ, ਆ ਜਾਣਾ ਜੀ। ਹਾਂ। ਉਰੇ ਆ ਬੱਚੇ, ਉਰੇ ਆ। ਤੇਰੇ ਕੁਛ ਲੱਗਿਆ ਇਹ।
ਪੇਪਰ ਦੇ ਲੱਗਦੇ ਆ, ਇੱਥੇ ਸਾਈਕੋਲੋਜੀ ਸਬਜੈਕਟ ਨਹੀਂ ਹੈਗਾ ਕਾਲਜ ਦੇ ਵਿੱਚ। ਤੂੰ ਕਾਹਦਾ ਪੇਪਰ ਦੇਣ ਲਈ ਆਇਆਗਾ? ਤੈਨੂੰ ਐਂ ਨਹੀਂ ਪਤਾ? ਉਹ ਪਲੱਸ 2 ਦੇ ਵਿੱਚ ਤੇਰੇ 75% ਨੰਬਰ, ਉਹ ਤੂੰ ਪਹਿਲੀ ਤੋਂ 10ਵੀਂ ਤੱਕ ਦੇ ਜੋੜ ਕੇ ਦੱਸੀ ਜਾਂਦਾ, ਨਲਾਇਕ। ਨਹੀਂ ਸਰ, ਹਾਈ ਸੀ ਜੀ ਪਲੱਸ 2 ਜੀ 75% ਜੀ। ਕੋਈ ਸਬਜੈਕਟ, ਕੋਈ ਕਲਾਸ, ਲੈਕਚਰ ਲੁਕਚਰ ਵੀ ਲਾਉਣਾ ਹੈ ਕਿ ਬਸ ਉਹੀ ਅਵਾਰਾਗਰਦੀਆਂ ਕਰਨ ਵਾਸਤੇ ਆਉਂਦੇ? ਆ ਦੇਖ ਲਓ ਮੈਡਮ, ਦੇਖ ਲਓ, ਅੱਜ ਕੱਲ ਦੇ ਬੱਚੇ ਦੇਖ ਲਓ, ਇਹਨਾਂ ਨੂੰ ਐਂ ਨਹੀਂ ਪਤਾ, ਮੂੰਹ ਚੱਕ ਕੇ ਆ ਜਾਂਦੇ ਨੇ ਸੱਜ ਕੇ। ਇਹਨੂੰ ਐਂ ਨਹੀਂ ਪਤਾ ਮੈਨੂੰ ਸਬਜੈਕਟ ਕਾਹਦੇ ਨੇ, ਉਹੀ ਉਹੀ ਕਹਿੰਦਾ ਸਾਈਕੋਲੋਜੀ ਹੈ। ਇਹਨੂੰ ਦੱਸਣ ਵਾਲਾ ਹੋਵੇ ਜੇ ਕੋਈ ਵੀ ਸਾਈਕੋਲੋਜੀ ਦਾ ਕਾਲਜ ਦੇ ਵਿੱਚ ਸਬਜੈਕਟ ਹੀ ਨਹੀਂ ਹੈਗਾ। ਇਹ ਦੇਖ ਲਓ ਮੈਡਮ, ਅੱਜ ਕੱਲ ਦੇ ਬੱਚੇ, ਸਾਈਕੋਲੋਜੀ ਹੈ, ਸਾਈਕੋਲੋਜੀ ਸਬਜੈਕਟ ਹੀ ਨਹੀਂ ਹੈਗਾ ਕਾਲਜ ਦੇ ਵਿੱਚ, ਦੱਸੋ ਕਿੱਥੋਂ ਪੇਪਰ ਦੇ ਦੋਵੇ?
ਵੈਸੇ ਸਰ, ਸਾਈਕੋਲੋਜੀ ਹੁੰਦਾ, ਸਾਈਕੋਲੋਜੀ ਨਹੀਂ ਹੁੰਦਾ।